Happy birthday, Doctor Ambedkar. ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਜੈ ਭੀਮ, ਜੈ ਭੀਮ, ਮੈਂ ਵਿਜੇ ਕੁਮਾਰ, ਰਿਟਾਇਰਡ ਜ਼ਿਲ੍ਹੇਦਾਰ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਪਠਾਨਕੋਟ।
ਜੈ ਭਾਰਤ। ਜੈ ਭਾਰਤ।
ਅੱਜ ਅਸੀਂ ਸਾਡੇ ਰਹਿਬਰ ਡਾਕਟਰ BR Ambedkar Sahib ji ਦਾ ਜਨਮ ਦਿਨ ਜਿਹੜਾ ਬੜੀ ਖੁਸ਼ੀ ਤੇ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਹਾਂ, ਜਿਹਦੇ ਵਿੱਚ ਇਹ ਮੇਰੇ ਨਾਲ ਜਿੰਨੇ ਵੀ ਮੇਰੇ ਜੀ ਖੜੇ ਨੇ, ਇਹ ਸਾਰੇ ਉਸੇ ਖੁਸ਼ੀ ਦੇ ਨਾਲ ਬਾਬਾ ਜੀ ਦਾ ਜਨਮ ਦਿਨ ਜਿਹੜੇ ਮਨਾ ਰਹੇ ਨੇ। ਤੇ ਅਸੀਂ ਇਸ ਖੁਸ਼ੀ ਦੇ ਮੌਕੇ ਤੇ ਉਸ ਰਹਿਬਰ ਦੀ ਕਿਰਪਾ ਨਾਲ ਜੋ ਕੁਝ ਵੀ ਸਾਨੂੰ ਅੱਜ ਤੱਕ ਮਿਲਿਆ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਇਸ ਗੱਲ ਦੀ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਕਿ ਬਾਬਾ ਸਾਹਿਬ ਦੀ ਫਿਲਾਸਫੀ ਦੇ ਨਾਲ ਜੁੜੀਆਂ ਨੇ ਤੇ ਜਿਹੜੀਆਂ ਰਹਿ ਗਈਆਂ, ਉਹਨਾਂ ਨੂੰ ਵੀ ਜੋੜਨ ਦੀ ਕੋਸ਼ਿਸ਼ ਕਰਾਂਗੇ ਵੀ ਦਿਨ ਦੁਗਣੀ ਤੇ ਰਾਤ ਚੁਗਣੀ ਜਿਹੜੀ ਆ ਤਰੱਕੀ ਕਰਨ, ਦਲਿਤ ਸਮਾਜ ਜਿਹੜਾ ਆ ਉਹ ਦਿਨ ਦਿਨ ਬਾਈ ਦਿਨ ਗਾਂਹ ਨੂੰ ਤਰੱਕੀਆਂ ਕਰੇ। ਇਹ ਸਾਡੀ ਜਿਹੜੀ ਆ ਅਰਦਾਸ ਹੈ। ਇਸੇ ਚੀਜ਼ ਨੂੰ ਲੈ ਕੇ ਅੱਜ ਅਸੀਂ ਉਹਨਾਂ ਦਾ ਜਿਹੜਾ ਜਨਮ ਦਿਨ ਬੜੀ ਖੁਸ਼ੀ ਦੇ ਨਾਲ ਮਨਾ ਰਹੇ ਹਾਂ। ਤੇ ਇਸ ਦਿਨ ਦੇ ਉੱਤੇ ਸਾਰੀ ਦੁਨੀਆ ਨੂੰ, ਸਾਰੇ ਸੰਸਾਰ ਨੂੰ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੇ ਰਿਸ਼ਤੇਦਾਰਾਂ ਵੱਲੋਂ ਬਾਬਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਮੈਂ ਦੀਪਕ ਭੱਟੀ, ਜ਼ਿਲ੍ਹਾ ਪ੍ਰਧਾਨ ਸੈਂਟਰ ਵਾਲਮੀਕੀ ਸਭਾ ਇੰਡੀਆ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ 133ਵੀਂ ਜਯੰਤੀ ਜਿਹੜੀ ਆ, ਉਹ ਪੂਰੇ ਵਰਲਡ ਦੇ ਵਿੱਚ ਬੜੇ ਹਰਸ਼ੋਲਾਸ ਨਾਲ ਮਨਾਈ ਜਾ ਰਹੀ ਹੈ ਔਰ ਬੜਾ ਹੀ ਖੁਸ਼ੀ ਦਾ ਮੌਕਾ ਹੈ। ਔਰ ਜਿਹੜਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਇੱਕ ਬੜਾ ਵੱਡਾ ਸੰਦੇਸ਼ ਦਿੱਤਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ, ਲਿਖਾਓ ਤੇ ਵਿਦਵਾਨ ਬਣਾਓ। ਮੈਂ ਲੋਕਾਂ ਅੱਗੇ ਪ੍ਰੇਰਨਾ ਕਰਨਾ ਕਿ ਅੱਜ ਜਿਹੜਾ ਵਾ ਪੜ੍ਹਾਈ ਦਾ ਬੜਾ ਮੁੱਲ ਆ। ਔਰ ਦੇਖੋ, ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚਿਆਂ ਚੋਂ ਵੀ ਕੋਈ ਪੜ੍ਹ ਕੇ ਉਹ ਬਾਬਾ ਸਾਹਿਬ ਦੀ ਰਾਹ ਤੇ ਚੱਲੇ ਔਰ ਜਿਹੜੇ ਉਹਨਾਂ ਦੇ ਸੁਪਨੇ ਆ, ਉਹਨਾਂ ਨੂੰ ਸਾਕਾਰ ਕਰੇ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਦੇ ਦਿਨ ਪੂਰੇ ਵਰਲਡ ਵਿੱਚ, ਪੂਰੇ ਦੇਸ਼ ਵਿੱਚ ਔਰ ਸਾਡੇ ਪਠਾਨਕੋਟ ਸ਼ਹਿਰ ਵਿੱਚ ਇੰਨੀ ਕੁ ਦਲਿਤ ਸਮਾਜ 'ਚ ਖੁਸ਼ੀ ਦੀ ਲਹਿਰ ਆ ਔਰ ਇਹ ਜਿਹੜਾ ਸੰਦੇਸ਼ ਆ ਪੂਰੇ ਭਾਰਤ ਵਰਸ਼ ਵਿੱਚ ਜਾਣਾ ਚਾਹੀਦਾ, ਕਿਉਂਕਿ ਬਾਬਾ ਸਾਹਿਬ ਦੀ ਜਿਹੜੀ ਇੱਕ ਸੰਵਿਧਾਨ ਦੇ ਨਿਰਮਾਤਾ ਸੀ, ਸੰਵਿਧਾਨ ਦਾ ਜਿਹੜਾ ਉਹਨਾਂ ਨੇ ਲੋਕਾਂ ਨੂੰ ਸੰਦੇਸ਼ ਦਿੱਤਾ ਔਰ ਸੰਵਿਧਾਨ ਨੂੰ ਲਿਖਿਆ, ਅੱਜ ਉਹ ਸੰਵਿਧਾਨ ਜਿਹੜਾ ਸਾਡੇ ਤੇ ਜਿਹੜੀ ਰਿਜ਼ਰਵੇਸ਼ਨ ਆ ਜਾਂ ਜਿਹੜਾ ਸਾਡੇ ਬੱਚਿਆਂ ਨੂੰ ਪੜ੍ਹਾਈ ਲਿਖਾਈ ਦੇ ਵਿੱਚ ਸਾਡੇ ਸਮਾਜ ਨੂੰ ਜਿਹੜੀਆਂ ਮਿਲਦੀਆਂ ਉਪਲਬਧੀਆਂ, ਅਸੀਂ ਬਾਬਾ ਜੀ ਦੀ ਦੇਣ ਜਿਹੜੀ ਆ, ਉਹਦੇ ਜਿਹੜੀ ਦੇਣ ਦਿੱਤੀ ਆ, ਅਸੀਂ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ।
ਮੈਂ ਗਗਨਦੀਪ, ਅੱਜ ਬਾਬਾ ਬੀ ਆਰ ਅੰਬੇਦਕਰ ਜੀ ਦੇ 133ਵੇਂ ਜਨਮ ਦਿਨ ਦਿਵਸ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ।
ਮੈਂ BK Narotia, chief organiser, Ambedkar Shakti Sena, ਅੱਜ ਬਾਬਾ ਸਾਹਿਬ ਦੇ 133ਵੇਂ ਜਨਮ ਦਿਵਸ ਤੇ ਸਾਰੇ ਬਹੁਜਨ ਸਮਾਜ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ ਅਤੇ ਨਾਲ ਹੀ ਕਾਮਨਾ ਕਰਦਾ ਹਾਂ ਕਿ ਬਾਬਾ ਸਾਹਿਬ ਦਾ ਜਿਹੜਾ ਸੰਦੇਸ਼ ਹੈ, ਪੜ੍ਹੋ, ਲਿਖੋ ਤੇ ਸੰਘਰਸ਼ ਕਰੋ, ਸਾਰੇ ਉਸ ਰਾਹ ਤੇ ਚੱਲਣ ਤੇ ਤਰੱਕੀ ਕਰਨ, ਅੱਗੇ ਵਧਣ, ਨਵੀਂ ਪੀੜ੍ਹੀ ਨੂੰ ਇੱਕ ਨਵੀਂ ਦਿਸ਼ਾ ਦੇਣ। ਜੈ ਭੀਮ, ਜੈ ਭਾਰਤ।
ਮੈਂ ਸਮੀਖਿਆ, ਬਾਬਾ ਭੀਮ ਰਾਓ ਅੰਬੇਦਕਰ ਜੀ ਦੇ 133ਵੇਂ ਜਨਮ ਦਿਨ ਤੇ ਮਹਿਲਾ ਸਮਾਜ ਵੱਲੋਂ ਸਾਰਿਆਂ ਨੂੰ
ਲੱਖ ਲੱਖ ਵਧਾਈ।
ਜੈ ਭੀਮ, ਜੈ ਭਾਰਤ। ਮੈਂ ਸ਼ੰਕਰ ਭਾਰਤੀ, ਜ਼ਿਲ੍ਹਾ ਪ੍ਰਧਾਨ ਵਾਲਮੀਕੀ ਸਮਾਜ ਤੋਂ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 133ਵੇਂ ਜਨਮ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਔਰ ਉਹਨਾਂ ਦੇ ਪ੍ਰਤੀ ਅੱਜ ਸਮਾਜ ਨੂੰ ਸੰਦੇਸ਼ ਦਿੰਦਾ ਵਾਂ ਕਿ ਸਾਥੀਓ, ਜੋ ਬਾਬਾ ਸਾਹਿਬ ਨੇ ਇਕੱਲੇ ਸਾਡੇ ਸਮਾਜ ਵਾਸਤੇ ਇੰਨਾ ਸੰਘਰਸ਼ ਕੀਤਾ, ਤੇ ਸਾਥੀਓ, ਸਾਡਾ ਵੀ ਫਰਜ਼ ਬਣਦਾ ਵਾ ਕਿ ਆਪਾਂ ਵੀ ਬਾਬਾ ਸਾਹਿਬ ਦੀ ਜਿਹੜੀ ਦੋ ਮੂਲ ਮੰਤਰ ਹੈ, ਇਹ ਜਿਹੜਾ ਪੜ੍ਹੋ, ਜੁੜੋ, ਸੰਘਰਸ਼ ਕਰੋ, ਤਾਂ ਕਿ ਅਸੀਂ ਸਾਰੇ ਸਾਥੀ ਜਿਹੜੇ ਆ ਇੱਕ ਵਾਰੀ ਇਕੱਠੇ ਹੋ ਕੇ ਤੇ ਜਿਹੜਾ ਸਾਡਾ ਸਮਾਜ ਹੈ, ਅਸੀਂ ਜਿਹੜੇ ਮਤਲਬ ਜੋ ਸਾਨੂੰ ਉਹਨਾਂ ਨੇ ਸੰਦੇਸ਼ ਦਿੱਤਾ ਵਾ ਕਿ ਪਾਰਲੀਮੈਂਟ ਦਾ ਜਿਹੜਾ ਇਸ਼ਾਰਾ ਵਾ ਕਿ ਜਿੰਨਾ ਤੱਕ ਰਾਜਨੀਤਿਕ ਸੱਤਾ ਹਾਸਲ ਨਹੀਂ ਕਰ ਸਕਦੇ, ਅਸੀਂ ਜਿਹੜੇ ਆ ਕੌਮ ਜਿਹੜੀ ਆ ਤਰੱਕੀ ਨਹੀਂ ਕਰ ਸਕਦੇ। ਤੇ ਮੈਂ ਅੱਜ ਉਹਨਾਂ ਦੇ ਇਸ ਜਨਮ ਦਿਨ ਤੇ ਸਾਰਿਆਂ ਨੂੰ ਹੀ ਇਹੋ ਮੈਸੇਜ ਦਾਂਗਾ ਕਿ ਬੱਚਿਆਂ ਨੂੰ ਪੜ੍ਹਾਓ, ਰੋਟੀ ਭਾਵੇਂ ਅੱਧੀ ਖਾ ਲਓ, ਪਰ ਬੱਚਿਆਂ ਨੂੰ ਪੜ੍ਹਾਓ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਮੈਂ ਦਰਸ਼ਨ ਕੁਮਾਰ, ਸਾਬਕਾ ਅਧਿਆਪਕ ਔਰ ਜਨਰਲ ਸਕੱਤਰ, ਬਹੁਜਨ ਸਮਾਜ ਪਾਰਟੀ, ਜ਼ਿਲ੍ਹਾ ਪਠਾਨਕੋਟ। ਅੱਜ ਅਸੀਂ ਬਾਬਾ ਸਾਹਿਬ ਡਾਕਟਰ BR Ambedkar ਜੀ ਦਾ 133ਵਾਂ ਜਨਮ ਦਿਨ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਪਾਰਟੀ ਦੇ ਸੰਦੇਸ਼ ਮੁਤਾਬਕ ਜਿਹੜਾ ਅਸੀਂ ਅੱਜ ਦਾ ਦਿਨ ਜ਼ਿਲ੍ਹੇ ਪੱਧਰ ਤੇ ਮਨਾਉਣਾ ਸੀ ਔਰ ਹਰ ਪਿੰਡ ਦੇ ਵਿੱਚ ਅਸੀਂ ਆਪਣੀ ਰੈਲੀ ਲੈ ਕੇ ਜਾਣਾ ਸੀ, ਲੇਕਿਨ ਚੁਣਾਵ ਆਯੋਗ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਉਹ ਰੈਲੀ ਨਹੀਂ ਕਰ ਸਕਦੇ। ਅਸੀਂ ਆਪਣੇ ਪ੍ਰਧਾਨ ਸ਼੍ਰੀ ਵਿਜੇ ਕੁਮਾਰ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸੱਜਣਾ ਮਿੱਤਰਾਂ ਨੂੰ, ਪਾਰਟੀ ਵਰਕਰਾਂ ਨੂੰ ਇਹ ਕਹਿ ਕੇ ਕਿ ਆਪਣੇ ਘਰ ਦੇ ਵਿੱਚ ਇਹ ਜਨਮ ਦਿਨ ਮਨਾ ਰਹੇ ਆ। ਮੈਂ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ।